ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਆਂ ਨਾਲ ਇੱਕ ਅਹਿਮ ਖਬਰ ਜੁੜੀ ਅੱਜ, ਜਾਣੀ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਪੰਜਾਬ ਸਰਕਾਰ ਵੱਲੋਂ ਵੱਡਾ ਝਟਕਾ ਦਿੱਤਾ ਗਿਆ। ਝਟਕਾ ਕੀ ਆ ਕਿ ਜਿਹੜੀਆਂ ਬਿਜਲੀ ਦੀਆਂ ਦਰਾਂ ਨੇ ਉਹ ਵੀ ਵਧਾ ਦਿੱਤੀਆਂ ਤੇ ਡੀਜ਼ਲ ਪੈਟਰੋਲ ਦੇ ਰੇਟ ਨੇ ਜਿਹੜੇ ਉਹ ਵੀ ਵਧਾ ਦਿੱਤੇ ਨੇ। ਇਸ ਵੇਲੇ ਦੀ ਤੁਹਾਨੂੰ ਵੱਡੀ ਖਬਰ ਸੁਣਾਉਂਦੇ ਆ ਕਿ ਪੰਜਾਬ ਦੇ ਅੰਦਰ ਜਿਹੜਾ ਟੈਕਸ ਆ ਉਹ ਕਿੰਨਾ ਕਿੰਨਾ ਤੇ ਲਾਗੂ ਹੋਊਗਾ, ਕਿਸ ਤਰ੍ਹਾਂ ਹੋਊਗਾ, ਕੀ ਅੱਜ ਫੈਸਲੇ ਲਿੱਤੇ ਗਏ ਨੇ, ਇਹ ਤੁਹਾਨੂੰ ਸੁਣਾਉਂਦੇ ਆ। ਸਭ ਤੋਂ ਪਹਿਲਾਂ ਇਹ ਆ ਕਿ ਜੋ ਸਾਬਕਾ ਮੁੱਖ ਮੰਤਰੀ ਰਹੇ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਨੇ 300 ਯੂਨਿਟ ਵਧਾ ਦਿੱਤੀ ਸੀ, ਪਰ ਉਹ ਜਿਹੜਾ ਫੈਸਲਾ ਗਾ ਉਹ ਸਰਕਾਰ ਨੇ 300 ਯੂਨਿਟ ਵਾਲਾ ਵਾਪਸ ਲੈ ਲਿਆ। ਭਾਵ ਕਿ ਹੁਣ 300 ਯੂਨਿਟ, 600 ਯੂਨਿਟ ਮਿਲਦੀ ਸੀ ਅੱਗੇ ਬਿਜਲੀ, ਹੁਣ 300 ਯੂਨਿਟ ਫ੍ਰੀ ਮਿਲੂਗੀ। ਖਜ਼ਾਨਾ ਭਰਨ ਦੀ ਅਹਿਮ ਕਵਾਇਦ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਿਜਲੀ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਤੇ ਸਬਸਿਡੀ ਜਿਹੜੀ ਆ ਜਾਰੀ ਆ ਤੇ 7 ਕਿਲੋ ਵਾਟ ਤੱਕ 3 ਰੁਪਏ ਯੂਨਿਟ ਆ ਜਿਹੜੀ ਉਹ ਵੀ ਵਧਾ ਦਿੱਤੀ ਗਈ ਆ। ਤੁਹਾਨੂੰ ਅੱਗੇ ਦੱਸਦੇ ਹਾਂ ਕਿ ਪੰਜਾਬ ਸਰਕਾਰ ਕਹਿੰਦੀ ਹੁੰਦੀ ਸੀ, ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਨੀਅਤ ਸਾਫ਼ ਹੋਣੀ ਚਾਹੀਦੀ ਆ, ਕਦੇ ਜਿਹੜਾ ਖਜ਼ਾਨਾ ਨਹੀਂ ਖਾਲੀ ਹੁੰਦਾ, ਖਜ਼ਾਨਾ ਭਰਿਆ ਰਹਿੰਦਾ। ਕਹਿੰਦਾ ਇਹਨਾਂ ਦੀ ਨੀਅਤ ਸਾਫ਼ ਨਹੀਂ ਸੀ, ਇਸ ਕਰਕੇ ਕਹਿੰਦਾ ਇਹ ਦਹਾਈ ਪਿੱਟਦੇ ਸੀ, ਖਜ਼ਾਨਾ ਖਾਲੀ ਹੋ ਗਿਆ। ਤੇ ਹੁਣ ਪੁੱਛਣਾ ਹੋਵੇ ਆਮ ਆਦਮੀ ਪਾਰਟੀ ਸਰਕਾਰ ਨੂੰ 61 ਪੈਸੇ ਡੀਜ਼ਲ ਤੇ 92 ਪੈਸੇ ਜਿਹੜਾ ਪੈਟਰੋਲ ਦੇ ਵਿੱਚ ਵਾਧਾ ਕੀਤਾ ਗਿਆ, ਜਿਹੜੀ ਕਿ ਇਹਨਾਂ ਨੇ ਕਿਹਾ ਕਿ ਪੰਜਾਬ ਦੀ ਵਿੱਤੀ ਹਾਲਤ ਨੂੰ ਦੇਖਦੇ ਹੋਏ ਇਹ ਕੈਬਨਿਟ ਮੀਟਿੰਗ ਦੇ ਵਿੱਚ ਕਹਿੰਦੇ ਅਹਿਮ ਫੈਸਲਾ ਲੈ ਲਿੱਤਾ। ਹੁਣ ਪੰਜਾਬੀਆਂ ਦੇ ਸਿਰ ਉੱਤੇ ਜਿਹੜਾ ਇਹ ਬੋਝ ਪਊਗਾ, ਕਿੰਨੇ ਰੁਪਈਆਂ ਦਾ ਬੋਝ ਪਊਗਾ ਉਹ ਵੀ ਤੁਹਾਨੂੰ ਸੁਣਾਉਣੇ ਆ ਤੇ ਸਰਕਾਰ ਨੂੰ ਕਿੰਨੀ ਆਮਦਨ ਹੋਊਗੀ ਉਹ ਵੀ ਤੁਹਾਨੂੰ ਸੁਣਾਉਣੇ ਆ। ਹੁਣ ਪੈਟਰੋਲ, ਬਿਜਲੀ ਤੇ ਡੀਜ਼ਲ ਜਿਹੜੀ ਮਹਿੰਗੀ ਹੋਈ ਆ ਤੇ ਪੰਜਾਬ ਸਰਕਾਰ ਨੇ ਪੰਜਾਬੀ ਨੂੰ ਇੱਕ ਵੱਡਾ ਜਿਹੜਾ ਝਟਕਾ ਦੇ ਦਿੱਤਾ। ਹੁਣ ਇਹਨਾਂ ਸਾਰਿਆਂ ਦੇ ਨਾਲ ਆਪਾਂ ਜੋੜ ਕੇ ਜੇ ਗੱਲ ਕਰੀਏ ਤਾਂ 24,000 ਕਰੋੜ ਰੁਪਏ ਦਾ ਨਵਾਂ ਬੋਝ ਪੈ ਗਿਆ। 2400 ਕਰੋੜ ਦਾ, 2400 ਕਰੋੜ ਦਾ ਜਿਹੜਾ ਨਵਾਂ ਬੋਝ ਪਾ ਦਿੱਤਾ ਮਾਨ ਸਰਕਾਰ ਨੇ। ਇੱਕ ਪੰਜਾਬੀਆਂ ਲਈ ਵੱਡਾ ਝਟਕਾ ਗਾ ਪੰਜਾਬ ਦੇ ਵਿੱਚ। ਤੁਹਾਨੂੰ ਦੱਸ ਦਿੰਦੇ ਹਾਂ ਦੁਬਾਰਾ ਫਿਰ, ਡੀਜ਼ਲ 92 ਪੈਸੇ ਅਤੇ ਪੈਟਰੋਲ 61 ਪੈਸੇ ਜਿਹੜਾ ਮਹਿੰਗਾ ਕੀਤਾ ਗਿਆ ਤੇ 7 ਕਿਲੋ ਵਾਟ ਤੱਕ ਬਿਜਲੀ ਜਿਹੜੀ ਮਹਿੰਗੀ ਕੀਤੀ ਆ, ਜਿਹੜੀ 303 ਰੁਪਏ ਯੂਨਿਟ ਆ ਜਿਹੜੀ ਉਹ ਵੀ ਮਹਿੰਗੀ ਕੀਤੀ ਗਿਆ। 7 ਵਾਟ ਤੱਕ 300 ਯੂਨਿਟ ਆ ਜਿਹੜੀ ਉਹ ਘਟਾ ਕੇ 600 ਤੋਂ 300 ਯੂਨਿਟ ਰਹਿ ਗਈ। ਅੱਜ ਜਿਹੜਾ ਇਹ ਪੰਜਾਬ ਦੇ ਵਿੱਚ ਜਿਹੜਾ ਸਭ ਕੁਛ ਇਹ ਮਹਿੰਗਾ ਹੋਇਆ ਗਾ, ਇਹ ਕੈਬਨਿਟ ਜਿਹੜੀ ਮੀਟਿੰਗ ਆ ਉਹਦੇ ਵਿੱਚ ਫੈਸਲਾ ਲਿਆ। ਤੁਹਾਨੂੰ ਅੱਗੇ ਦੱਸ ਦਿੰਦੇ ਹਾਂ ਕਿ ਜਿਹੜਾ ਪੰਜਾਬ ਸਰਕਾਰ ਨੂੰ ਇਹਦੇ ਵਿੱਚੋਂ ਕਿੰਨੀ ਆਮਦਨ ਹੋਵੇਗੀ। ਬੋਝ ਤਾਂ ਤੁਸੀਂ ਸੁਣ ਲਿਆ ਕਿ ਪੰਜਾਬੀਆਂ ਦੇ ਉੱਤੇ 2400 ਕਰੋੜ ਦਾ ਜਿਹੜਾ ਉਹ ਬੋਝ ਪਾ ਦਿੱਤਾ ਤੇ ਸਰਕਾਰ ਨੂੰ ਕਿੰਨੀ ਬਚਤ ਹੋਊਗੀ? 390 ਕਰੋੜ ਦੀ। ਇਹ ਦੇਖੋ ਤੁਸੀਂ, ਹੁਣ ਤੁਹਾਡੇ ਤੇ 2400 ਕਰੋੜ ਦਾ ਬੋਝ ਪਾ ਦਿੱਤਾ ਤੇ ਸਰਕਾਰ ਨੂੰ ਕਿੰਨਾ ਮੁਨਾਫਾ ਹੋਵੇਗਾ? 390 ਕਰੋੜ ਰੁਪਈਆ। ਤੇ ਇਹ ਦੱਸੋ ਹੁਣ, ਜਿਹੜੀਆਂ ਕਿ ਲਗਾਤਾਰ ਨੇ ਕਿਹਾ ਜਾ ਰਿਹਾ ਸੀ ਕਿ ਖਜ਼ਾਨਾ ਖਾਲੀ ਆ ਜੀ, ਖਜ਼ਾਨਾ ਇਹ ਭਰ ਕੇ ਨਹੀਂ ਰੱਖਦੇ, ਇਹਨਾਂ ਦੀ ਨੀਅਤ ਸਾਫ਼ ਆ, ਦੂਜੀਆਂ ਸਰਕਾਰਾਂ ਨੂੰ ਕਹਿਣਾ ਸੌਖਾ ਹੁੰਦਾ ਗਾ, ਪਰ ਜਦੋਂ ਕਹਿੰਦੇ ਆਪ ਤੇ ਪੈਂਦੀ ਹੈ ਬੰਦੇ ਨੂੰ ਨਾ, ਉਦੋਂ ਪਤਾ ਹੁੰਦਾ, ਜਦੋਂ ਸਰਕਾਰ ਚਲਾਉਣੀ ਪੈਂਦੀ ਆ। ਗਗਨ ਅਨਮੋਲ ਕਹਿੰਦੀ ਹੁੰਦੀ ਸੀ, ਸਾਨੂੰ ਕੁਰਸੀ ਦਿਓ, ਸਾਨੂੰ ਸਰਕਾਰ ਬਣਾਓ, 24 ਘੰਟਿਆਂ ਦੇ ਵਿੱਚ MSP ਜਿਹੜੀ ਕਿਸਾਨਾਂ ਨੂੰ ਦੇ ਦਾਂਗੇ। ਤੇ ਬਾਅਦ ਵਿੱਚ ਫਿਰ ਪਲਟਵਾਰ ਖਾ ਗਈ, ਕਹਿੰਦੀ ਜੀ ਅਸੀਂ ਨਵੇਂ ਸੀ, ਸਾਨੂੰ ਪਤਾ ਨਹੀਂ। ਪਤਾ ਸਭ ਕੁਛ ਆ, ਪਰ ਲੋਕਾਂ ਨੂੰ ਬੁੱਧੂ ਕਿਵੇਂ ਬਣਾਉਣਾ, ਇਹ ਤੁਹਾਨੂੰ ਸਾਰਾ ਪਤਾ, ਪਰ ਲੋਕਾਂ ਨੂੰ ਪਤਾ ਨਹੀਂ ਕਿ ਸਾਨੂੰ ਕਿਵੇਂ ਬੁੱਧੂ ਬਣਾਇਆ ਜਾ ਰਿਹਾ ਹੈਗਾ। ਹੁਣ ਜਿਹੜਾ ਇਹ ਵੱਡਾ ਜਿਹੜਾ ਫਰਮਾਨ ਕੀਤਾ ਜਾਂ ਕੈਬਨਿਟ ਦੀ ਮੀਟਿੰਗ ਦੇ ਵਿੱਚ ਫੈਸਲਾ ਲਿੱਤਾ ਪੰਜਾਬ ਸਰਕਾਰ ਵੱਲੋਂ, ਇਹ ਪੰਜਾਬ ਵਾਸੀਆਂ ਤੇ ਵੱਡਾ ਬੋਝ ਆ। ਪੰਜਾਬ ਵਾਸੀ ਤਾਂ ਪਹਿਲਾਂ ਨਹੀਂ ਕਰਜ਼ੇ ਦੇ ਵਿੱਚੋਂ ਨਿਕਲ ਸਕਦੇ। ਜੇਕਰ ਤੁਸੀਂ ਇਹ ਯੂਨਿਟ ਘਟਾਉਣੀ ਆ, ਵਧਾਉਣੀ ਆ, ਤੇ ਪਹਿਲਾਂ ਤੁਸੀਂ ਜਿਹੜੇ ਫੈਸਲੇ ਲੈਂਦੇ ਹੋ, ਲੋਕਾਂ ਨੂੰ ਝੂਠ ਬੋਲ ਕੇ ਗੁੰਮਰਾਹ ਕੀਤਾ ਜਾਂਦਾ ਗਾ ਕਿ ਇੰਨੀ ਜਿਹੜੀ ਆ ਬਿਜਲੀ ਆ ਤੁਹਾਨੂੰ ਫਰੀ ਮਿਲੂਗੀ, ਆਟਾ ਦਾਲ ਤੁਹਾਨੂੰ ਫਰੀ ਮਿਲੂਗਾ, ਫਲਾਨੀ ਚੀਜ਼ ਤੁਹਾਨੂੰ ਫਰੀ ਮਿਲੂਗੀ। ਕੇਰਾਂ ਲੋਕ ਲਾਲਚ ਦੇ ਵਿੱਚ ਆ ਕੇ ਤੁਸੀਂ ਉਹਨਾਂ ਤੋਂ ਵੋਟਾਂ ਲੈ ਜਾਂਦੇ ਹੋ। ਫਿਰ ਕੀ ਕਰਦੇ ਤੁਸੀਂ? ਹੌਲੀ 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 ਉਹਨਾਂ ਚੀਜ਼ਾਂ ਨੂੰ ਉੱਥੇ ਹੀ ਲੈ ਆਉਂਦੇ ਹੋ ਜਿੱਥੇ ਲੋਕ ਪਹਿਲਾਂ ਖੜ੍ਹੇ ਹੁੰਦੇ ਸੀ। ਹੁਣ ਬਿਜਲੀ ਦਾ ਤੁਸੀਂ 6-6 ਯੂਨਿਟ ਸੀ ਮਾਫ ਕੀਤੀ ਸੀ, 300 ਚੰਨੀ ਨੇ ਕੀਤੀ ਸੀ, ਤੇ ਕਹਿੰਦੇ ਚੰਨੀ ਵਾਲੀ ਵਾਪਸ ਲੈ ਲਈ, ਕਹਿੰਦੇ ਆਪਦੇ ਵਾਲੀ ਨਹੀਂ ਅਸੀਂ ਵਾਪਸ ਲੈਤੀ। ਲੈ ਦੱਸੋ, ਉਹਦੇ ਲਿਖਿਆ ਸੀ ਵੀ ਆਹ ਚੰਨੀ ਦੀ ਆ, ਸਾਡੀ ਆ। ਸਰਕਾਰ ਬਣਦੀ ਆ ਜਦੋਂ, ਲੋਕਾਂ ਨਾਲ ਵਾਅਦੇ ਕਰਦੀ ਆ, ਤੇ ਸਰਕਾਰ ਤੋਂ ਜਦੋਂ ਵਾਅਦੇ ਪੂਰੇ ਨਹੀਂ ਹੁੰਦੇ, ਫਿਰ ਇੱਧਰ ਦੌੜਦੀ ਆ, ਉੱਧਰ ਭੱਜਦੀ ਆ। ਫਿਰ ਜਿਹੜਾ ਲਗਾਤਾਰ ਆ ਕਿਸਾਨਾਂ ਤੇ, ਮਜ਼ਦੂਰਾਂ ਤੇ, ਤੇ ਸਾਰਿਆਂ ਤੇ ਜਿਹੜਾ ਬੋਝ ਪਾ ਦਿੰਦੀ ਆ, ਕਿਉਂਕਿ ਲੋਕ ਵੀ ਥੋੜ੍ਹੇ ਜਿਹੇ ਇਹ ਟੀਕਾ ਲਾ ਕੇ ਦੇਖਦੇ ਹੁੰਦੇ ਆ ਕਿ ਲੋਕ ਕਿੰਨਾ ਕੁ ਟੀਕਾ ਝੱਲਣਗੇ। ਅਜੇ ਤਾਂ ਥੋੜ੍ਹੀ ਜਿਹੀ ਸਰੰਜ ਹੀ ਭਰੀ ਆ, ਅਜੇ ਤਾਂ ਵੱਡੇ ਟੀਕੇ ਲੱਗਣਗੇ ਤੁਹਾਡੇ। ਵੱਡੀ ਜਿਹੜਾ ਸੰਕਟ ਆ ਤੁਹਾਨੂੰ ਅਜੇ ਭੋਗਣਾ ਪਊਗਾ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀ, ਪੰਜਾਬੀ ਲੋਕ ਜਿਹੜੇ ਇਹੋ ਜਿਹੇ ਨੇ, ਕੋਈ ਚੀਜ਼ ਆ, ਹਰ ਇੱਕ ਚੀਜ਼ ਨੂੰ ਇਹ ਕਹਿੰਦੇ ਆ ਕਿ ਸਾਨੂੰ ਮੁਫਤ ਦਿੱਤੀ ਜਾਵੇ। ਕਦੇ ਇਹ ਨਹੀਂ ਕਿਹਾ ਕਿ ਸਾਨੂੰ ਜਿਹੜੀਆਂ ਸਿਹਤ ਸਹੂਲਤਾਂ ਨੇ, ਸਿਹਤ ਸਹੂਲਤਾਂ ਉਹ ਫਰੀ ਦਿੱਤੀਆਂ ਜਾਣ, ਸਾਡਾ ਜਿਹੜਾ ਐਜੂਕੇਸ਼ਨ ਆ ਉਹ ਫਰੀ ਦਿੱਤਾ ਜਾਵੇ। ਜੇ ਤੁਸੀਂ ਇਹਨਾਂ ਗੱਲਾਂ ਤੇ, ਦੋ ਚੀਜ਼ਾਂ ਤੇ, ਸਕੂਲ ਵਧੀਆ, ਟੌਪ ਦੀ ਪੜ੍ਹਾਈ, ਵਧੀਆ ਟੀਚਰ ਹੋਣ, ਤੇ ਇਹ ਨਹੀਂ ਕਿ ਬਾਹਰੋਂ ਸਕੂਲ ਲੇਪਾ ਪੋਚੀ ਕਰ ਦਿੱਤੇ, ਅੰਦਰ ਜਿਹੜਾ ਕੱਖ ਨਹੀਂ। ਤੇ ਸਾਡੇ ਜਿਹੜੇ ਹਸਪਤਾਲਾਂ ਦਾ ਹਾਲ ਆ, ਉਹ ਬੁਰਾ ਹੋਇਆ ਪਿਆ ਹੈਗਾ। ਜਿੰਨੇ ਹਸਪਤਾਲਾਂ ਦੇ ਬੈੱਡ ਸੀ, ਉਦੋਂ ਅਧੂਰੇ ਬੈੱਡ ਨੇ, ਜਿੰਨੇ ਡਾਕਟਰ ਸੀ, ਉਦੋਂ ਅਧੂਰੇ ਡਾਕਟਰ ਨੇ, ਜਿੰਨੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ, ਕੱਖ ਵੀ ਨਹੀਂ ਉੱਥੇ। ਬਾਹਲੀ ਗੱਲ ਕੀ ਛੱਡੋ, ਆਪਾਂ ਜੇ ਥੋੜ੍ਹੀ ਗੱਲ ਵੀ ਲੈ ਲਈਏ, ਸਰਕਾਰੀ ਹਸਪਤਾਲਾਂ ਦਾ ਪੰਜਾਬ ਦੇ ਅੰਦਰ ਬਹੁਤ ਜ਼ਿਆਦਾ ਹਸਪਤਾਲਾਂ ਦਾ ਇਹ ਹਾਲ ਆ ਕਿ ਉੱਥੇ ਵੀਲ ਚੇਅਰ ਵੀ ਨਹੀਂ ਹੁੰਦੀ। ਇੰਨਾ ਮਾੜਾ ਹਾਲ ਹਸਪਤਾਲਾਂ ਦਾ। ਚਾਹੇ ਟੈਸਟ ਨੇ ਜਿਹੜੇ, ਉਹ ਨਹੀਂ ਹਸਪਤਾਲਾਂ ਦੇ ਵਿੱਚ ਪੰਜ ਸੱਤ ਕੁ ਟੈਸਟ ਹੁੰਦੇ ਆ, ਕਾਲਾ ਪੀਲੀਆ ਹੋ ਗਿਆ ਜੀ, ਜਾਂ ਕਿਸੇ ਨੂੰ ਮਾੜਾ ਮੋਟਾ ਹੋਰ ਜਿਹੜੇ ਟੈਸਟ ਨੇ, ਕੋਈ ਕੋਲੈਸਟਰੋਲ ਦਾ ਲਾ ਲਓ ਵੱਧ ਤੋਂ ਵੱਧ। ਤੇ ਕਹਿਣ ਦਾ ਭਾਵ ਕਿ ਜਿਹੜਾ ਸਾਰੋਂ ਚੀਜ਼ੋਂ ਜਿਹੜੀ ਬਾਹਰ ਕਰਾਉਣੀ ਪੈਂਦੀ ਆ। ਭਗਵੰਤ ਮਾਨ ਨੇ ਕਿਹਾ ਸੀ ਕਿ ਤੁਹਾਨੂੰ ਦਵਾਈ ਜਿਹੜੀ ਅੰਦਰੋਂ ਮਿਲੂਗੀ, ਡਾਕਟਰ ਜੇਕਰ ਤੁਹਾਨੂੰ ਡਾਕਟਰ ਬਾਹਰੋਂ ਲਿਖਦਾ ਗਾ ਤਾਂ ਉਹਦੇ ਡਾਕਟਰ ਤੇ ਕਾਰਵਾਈ ਕੀਤੀ ਜਾਊਗੀ ਤੇ ਦਵਾਈ ਅੰਦਰੋਂ ਮਿਲੂਗੀ। ਜਦੋਂ ਦਵਾਈ ਅੰਦਰ ਹੈ ਹੀ ਨਹੀਂ, ਫਿਰ ਡਾਕਟਰ ਬਾਹਰ ਹੀ ਲਿਖੂਗਾ, ਡਾਕਟਰ ਤੇ ਕਾਹਦੀ ਕਾਰਵਾਈ ਆ? ਕਾਰਵਾਈ ਤਾਂ ਤੁਹਾਡੇ ਜਿਹੜਾ ਸਿਹਤ ਮੰਤਰੀ ਆ ਜਾਂ ਸਰਕਾਰ ਆ, ਜੇ ਉੱਥੇ ਕੁਛ ਹੋ ਨਹੀਂ ਤੇ ਡਾਕਟਰ ਕਿੱਥੋਂ ਦੇ ਦੂਗਾ? ਉਹ ਆਪਦੀ ਹੁਣ ਜੇਬ 'ਚ ਤਾਂ ਦੇਣ ਨਹੀਂ ਲੱਗਿਆ। ਇਸ ਕਰਕੇ ਕੋਈ ਵੀ ਸਰਕਾਰ ਆ ਜਿਹੜੀ ਨਾ, ਹਰ ਵੇਲੇ ਜਿਹੜਾ ਪੈਂਤੜਾ ਨਵਾਂ ਨਾ ਨਵਾਂ ਖੇਡਦੀ ਆ। ਜੇ ਅਕਾਲੀ ਹੋਏ, ਉਹਨਾਂ ਵੇਲੇ ਵੀ ਇਹੀ ਹਾਲ ਸੀ, ਕਾਂਗਰਸ ਵੇਲੇ ਵੀ ਇਹੀ ਹਾਲ ਆ, ਹੁਣ ਭਗਵੰਤ ਮਾਨ ਦੀ ਸਰਕਾਰ ਬਣ ਗਈ, ਤੁਹਾਡੇ ਵਾਲੇ ਵੀ ਇਹੀ ਹਾਲ ਆ, ਕੱਲ੍ਹ ਨੂੰ ਕੋਈ ਹੋਰ ਬਣ ਜੂਗੀ ਤੇ ਉਹਨਾਂ ਦਾ ਵੀ ਇਹੀ ਹਾਲ ਆ। ਪੰਜਾਬ ਨੂੰ ਕਦੇ ਜਿਹੜਾ ਲੱਗਦਾ ਕਿ ਜਾਂ ਇਸ ਮੁਲਕ ਨੂੰ ਕਦੇ ਦਾ ਸੁਧਾਰ ਹੋਣ ਵਾਲਾ ਨਹੀਂ, ਕਿਉਂਕਿ ਜਦੋਂ ਆਪਾਂ ਇੱਕ ਤਾਂ ਸਾਡਾ ਜਿਹੜਾ ਸਮਾਜ ਆ, ਸਾਡੇ ਲੋਕ ਨੇ, ਗਰੀਬੀ ਜ਼ਿਆਦੇ ਆ, ਅਨਪੜ੍ਹਤਾ ਜ਼ਿਆਦੇ ਆ, ਤੇ ਜਿਹੜੇ ਪਛੜੇ ਹੋਏ ਆਪਾਂ ਕਹਿ ਦਈਏ ਕਿ ਜ਼ਿਲ੍ਹੇ ਨੇ ਪੰਜਾਬ ਦੇ ਵਿੱਚ, ਉਹ ਬਹੁਤ ਜ਼ਿਆਦੇ ਨੇ। ਇਸ ਕਰਕੇ ਜਿਹੜੇ ਲੋਕ ਨੇ ਨਾ, ਲੋਕ ਵੰਡੀਆਂ ਦੇ ਵਿੱਚ ਪਏ ਹੋਏ ਨੇ।
ਵੰਡੀਆਂ ਦੇ ਵਿੱਚ ਜਿਹੜੇ ਪਏ ਹੋਏ ਨੇ, ਇਸ ਕਰਕੇ ਜਿਹੜਾ ਲੋਕ ਧੜੇਬਾਜ਼ੀ ਦੇ ਸ਼ਿਕਾਰ ਹੋ ਰਹੇ ਨੇ। ਤੇ ਫਿਰ ਲੀਡਰਾਂ ਨੂੰ ਪਤਾ ਹੁੰਦਾ ਕਿ ਧੜੇਬੰਦੀ ਦੇ ਸ਼ਿਕਾਰ ਤਾਂ ਹੈਗੇ ਨੇ, ਇਹਨਾਂ ਨੂੰ ਅਸੀਂ ਲੁੱਟਣਾ ਤੇ ਵੰਡਣਾ ਤੇ ਇਹਨਾਂ ਤੇ ਰਾਜ ਅਸੀਂ ਕਿਵੇਂ ਕਰਨਾ। ਫਿਰ ਉਹ ਦੇਖਦੇ ਆ ਕਿ ਜਿਹੜਾ ਦੂਜਾ ਬੰਦਾ ਹੁੰਦਾ ਤਾਂ ਉਹ ਕੀ ਤੁਹਾਨੂੰ ਗਾਰੰਟੀ ਦਿੰਦਾ ਹੈਗਾ, ਜਿਹੜਾ ਨਵਾਂ ਬੰਦਾ ਆਉਂਦਾ ਉਹ ਤੁਹਾਨੂੰ ਵੱਧ ਗਾਰੰਟੀਆਂ ਦਿੰਦਾ। ਫਿਰ ਤੁਸੀਂ ਜਿਸ ਤਰ੍ਹਾਂ ਜਾਲ ਦੇ ਵਿੱਚ ਮਛਲੀ ਫਸ ਜਾਂਦੀ ਆ, ਮੱਛੀ ਫਸ ਜਾਂਦੀ ਆ, ਫਿਰ ਤੁਸੀਂ ਇੱਕ ਵਾਰੀ ਜਾਲ ਵਿੱਚ ਫਸ ਜਾਂਦੇ ਹੋ, ਫਿਰ ਤੁਹਾਨੂੰ ਨਿਕਲਣਾ ਮੁਸ਼ਕਲ ਹੋ ਜਾਂਦਾ। ਫਿਰ 5 ਸਾਲ ਤੁਹਾਨੂੰ ਕੱਢਣੇ ਜਿਹੜੇ ਨੇ ਬਹੁਤ ਲੰਮੇ ਨੇ ਤੇ ਔਖੇ ਹੋ ਜਾਂਦੇ ਆ। ਕਹਿਣ ਦਾ ਭਾਵ ਕਿ ਜਿਹੜਾ ਜਿੰਨਾ ਵੀ ਟੈਕਸ ਲੱਗਣਾ, ਤੁਹਾਡੇ ਤੇ ਟੈਕਸ ਲੱਗਣਾ, ਤੁਹਾਡੇ ਵਿੱਚ ਸਭ ਕੁਛ ਦੇਣਾ ਗਾ ਸਰਕਾਰ ਨੇ। ਕੋਈ ਵੀ ਆਪਦੀ ਜੇਬ ਦੇ ਵਿੱਚੋਂ ਜਾਂ ਆਪਦੇ ਪੱਲਿਓਂ ਨਹੀਂ ਦੇ ਸਕਦਾ। ਠੀਕ ਆ ਵੀ ਤੁਸੀਂ ਜਿਹੜਾ 5 ਕਿਲੋ ਕਣਕ ਤੇ ਦੱਸੋ ਯਾਰ, ਇਹ ਤਾਂ ਸ਼ਰਮ ਆਉਂਦੀ ਹੈ, 5 ਕਿਲੋ ਕਣਕ। ਹੁਣ ਗਰੀਬ ਦੇ ਘਰ ਦੇ ਵਿੱਚ ਘੱਟੋ ਘੱਟ ਬਾਹਲੇ ਨਹੀਂ, ਪੰਜ ਸੱਤ ਮੈਂਬਰ ਹੁੰਦੇ ਆ। ਪੰਜ ਸੱਤ ਮੈਂਬਰਾਂ ਦੀ ਲਾ ਲਓ, 7 5 35, 35 ਕਿਲੋ ਕਣਕ ਆਈ ਸੱਤ ਜਣੇ ਦੀ। 35 ਕਿਲੋ ਕਣਕ ਦੇ ਵਿੱਚ ਬੰਦਾ ਕੀ ਦੱਸੋ ਇੱਕ ਮਹੀਨਾ ਕੱਢ ਲੇਗਾ? ਜੇ ਹੁਣ ਗਰੀਬ ਬੰਦਿਆਂ ਤੇ ਵੀ ਲਾਈਏ, ਜੇ ਜਮ੍ਹਾਂ ਤੋਂ ਜਮ੍ਹਾਂ ਜਿਹੜਾ ਬੰਦਾ ਉਹ ਆ, ਮਿਲਦੀ ਤਾਂ ਬੇਸ਼ੱਕ ਸਾਰਿਆਂ ਨੂੰ ਇੱਕੋ ਆ, ਪਰ ਜਿਹਦੇ ਜੀਅ ਵੱਧ ਹੁੰਦੇ ਆ, ਆਪਾਂ ਉਹਦੇ ਆਹ ਲਾ ਲਈਏ, 7 5 35, 35 ਕਿਲੋ ਕਣਕ ਬਣ ਗਈ। ਉਹਦੇ ਕੋਈ ਪਸ਼ੂ ਵੀ ਰੱਖਿਆ ਹੋਊਗਾ, ਉਹ ਮਾੜਾ ਮੋਟਾ ਦਾਣਾ ਉਹਨੂੰ ਵੀ ਪਾਊਗਾ। ਜਾਂ ਤਾਂ ਫਿਰ ਤੁਸੀਂ ਨਾ ਇੱਕ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਸਰਕਾਰ ਦੇ ਮੂਹਰੇ ਜੇ ਕੋਈ ਮੰਗਾਂ ਰੱਖਣੀਆਂ, ਸਾਡੇ ਜਿਹੜਾ ਬੱਚਿਆਂ ਦਾ ਖਰਚਾ, ਜਿਹੜਾ ਬੱਚਿਆਂ ਦੀ ਪੜ੍ਹਾਈ, ਐਜੂਕੇਸ਼ਨ ਆ, ਉਹ ਫ੍ਰੀ ਹੋਣੀ ਚਾਹੀਦੀ ਆ। ਬੱਚਿਆਂ ਦਾ ਬੋਝ ਜਿਹੜਾ ਮਾਪਿਆਂ ਤੇ ਪੈਂਦਾ, ਬੱਚਿਆਂ ਨੂੰ ਕਿਤਾਬਾਂ, ਕਾਪੀਆਂ, ਵਰਦੀਆਂ, ਹੋਰ ਸਾਰਾ ਕੁਛ। ਤੇ ਸਭ ਤੋਂ ਵੱਡਾ ਜਿਹੜੇ ਦੋ ਚੀਜ਼ਾਂ ਜੇ ਫ੍ਰੀ ਹੋ ਜਾਣ, ਐਜੂਕੇਸ਼ਨ ਤੇ ਜਿਹੜਾ ਸਾਡਾ ਸਿਹਤ ਮੰਤਰਾਲਾ ਗਾ ਜਿਹੜਾ ਸਾਡੇ, ਤੇ ਉਹ ਫ੍ਰੀ ਹੋ ਜਾਣ ਤਾਂ ਜਿਹੜਾ ਕਿ ਲੋਕ ਜਿਹੜੇ ਖੁਸ਼ਹਾਲ ਹੋ ਜਾਣਗੇ। ਤੁਹਾਨੂੰ ਬਿਜਲੀ ਦਾ ਬਿੱਲ ਭਰਨ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ, ਤੁਹਾਨੂੰ ਕੋਈ ਹੋਰ ਸਕੀਮਾਂ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਨਾਲੇ ਤਾਂ ਇੱਕ ਮੰਗਤੇ ਬਣਾਏ ਹੋਏ ਨੇ ਸਰਕਾਰ ਨੇ, ਇਹ ਕਿਹਾ ਹੋਇਆ ਗਾ, ਲੋਕ ਟਿੱਚਰਾਂ ਕਰਦੇ ਨੇ। ਤੇ ਦੂਜੇ ਪਾਸੇ ਸਰਕਾਰ ਜਿਹੜੀ ਆ ਤੁਹਾਡੇ ਤੇ ਉਹੀ ਬੋਝ ਜਿਹੜਾ 6 ਮਹੀਨੇ ਸਾਲ ਲੰਘਾ ਕੇ ਫੇਰ ਪਾ ਦਿੰਦੀ ਆ, ਫਿਰ ਤੁਸੀਂ ਉਹਨਾਂ ਨੂੰ ਭੁੱਲ ਜਾਂਦੇ ਹੋ।
ਗੱਲ ਇਹ ਆ ਕਿ ਸਰਕਾਰਾਂ ਜਿਹੜੀਆਂ ਹਰ ਵੇਲੇ ਜਿਹੜੀਆਂ ਉਹ ਲੁੱਟਦੀਆਂ ਕੁੱਟਦੀਆਂ ਆ ਰਹੀਆਂ ਨੇ। ਇਹ ਜਿਹੜਾ ਸਿਲਸਿਲਾ ਗਾ ਪਿਛਲੇ ਜਿਹੜਾ 75 ਤੇ ਹੁਣ 78 ਸਾਲ ਹੋ ਗਏ ਚੱਲਦਿਆਂ ਨੂੰ, ਇਹ ਚੱਲਦਾ ਆ ਰਿਹਾ ਤੇ ਮੈਨੂੰ ਲੱਗਦਾ ਅੱਗੇ ਵੀ ਇਹ ਚੱਲਦਾ ਰਹੂਗਾ। ਵੀਡੀਓ ਕਿਵੇਂ ਲੱਗੀ ਤੁਹਾਨੂੰ? ਤੁਸੀਂ ਆਪਣੇ ਕਮੈਂਟ ਰਾਏ ਆਪਣੇ ਕਮੈਂਟ ਬਾਕਸ ਦੇ ਵਿੱਚ ਲਿਖਣੇ ਨੇ, ਆਪਣੇ ਸੁਝਾਅ ਜ਼ਰੂਰ ਦੇਣੇ ਨੇ ਕਿ ਸਰਕਾਰ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਇਹ ਜਿਹੜੇ ਅੱਜ ਕੀਮਤਾਂ ਦਾ ਵਾਧਾ ਕੀਤਾ ਹੈਗਾ, ਜਿਹੜਾ 2400 ਕਰੋੜ ਦਾ ਜਿਹੜਾ ਬੋਝ ਆ ਉਹ ਪੰਜਾਬ ਉੱਤੇ, ਜਿਹੜੇ ਪੰਜਾਬੀਆਂ ਦੇ ਉੱਤੇ ਜਿਹੜਾ ਪਾਇਆ ਗਿਆ, ਤੇ ਜਿਹੜਾ 390 ਕਰੋੜ ਰੁਪਈਆ ਜਿਹੜਾ ਸਰਕਾਰ ਨੂੰ ਇਹਦੇ ਵਿੱਚ ਬਚੂਗਾ, ਇਹ ਤੁਸੀਂ ਕਿਵੇਂ ਸੋਚਦੇ ਹੋ? ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।